ਕੱਦੂ ਦੀ ਰੁੱਤ ਹੈਗੀ।
ਠੀਕ ਹੈ ਜੀ।
ਬੰਦਾ ਕੱਦੂ ਕਰੂਗਾ ਇਹਦਾ ਜਾ ਕੇ, ਮਿਸਤਰੀਆਂ ਦੇ ਕੰਮ ਕਰਾਊ। ਕੱਦੂ ਦੀ ਰੁੱਤ ਹੈ। ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਚੰਗਾ tractor ਹੈ, ਮੇਰੇ ਘਰੋਂ ਆ ਕੇ 4 ਘੰਟੇ ਵਾਹ ਲਓ। ਯਾਰ ਵਾਹੁਣ ਦੀ ਵੀ ਗੱਲ, ਜੇ ਕੋਈ ਬੰਦਾ tractor ਲੈ ਜੂ, ਜੇ ਬੰਦੇ ਨਹੀਂ ਕੰਮ ਕਰੂ ਜਾ ਕੇ tractor ਖੜਾ ਜਾਣਾ, ਆਉਣ ਜਾਣ ਦਾ ਤੇਲ ਦਾ ਖਰਚਾ ਵੀ ਦੇ ਦੂੰ।
ਠੀਕ ਹੈ। ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇ ਗਏ ਬਰਨਾਲੇ ਏਰੀਆ ਦੇ ਵਿੱਚ ਬਾਈ ਜੀ, ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਕਰਦੇ ਆ ਬਾਬਾ ਜੀ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਠੀਕ ਹੋ ਬਾਬਾ ਜੀ?
ਚੜ੍ਹਦੀ ਕਲਾ ਜੀ।
ਠੀਕ ਆ ਜੀ। ਅੱਜ ਫੇਰ ਲਿਆਂਦਾ ਇਹ?
ਹਾਂ, 744 ਜੀ।
ਲੈ ਮਿੱਤਰੋ, ਸਵਰਾਜ 744 ਅੱਜ ਫੇਰ ਲਿਆਂਦਾ। ਕੰਡੀਸ਼ਨ ਚੈੱਕ ਕਰੋ ਵੀ tractor ਦੀ। ਤੇ ਬਾਬਾ ਜੀ ਨੇ ਜਿਹੜੇ, ਕਿੰਨੇ ਤੋਂ ਕੰਮ ਕਰ ਰਹੇ ਹੋ ਬਾਬਾ ਜੀ?
ਮੈਂ ਕਰਦਾ 92 93 ਦਾ ਕੰਮ, ਸਵਰਾਜ ਦਾ ਹੀ ਕੰਮ ਕਰਦਾ।
ਠੀਕ ਹੈ ਜੀ। ਕੰਮ ਸਵਰਾਜ ਦੇ।
ਹਾਂ।
ਲੈ ਮਿੱਤਰੋ, ਸਵਰਾਜ ਦਾ ਕੰਮ ਹੀ ਹੈਗਾ ਬਾਬਾ ਜੀ ਕੋਲੇ। ਸਵਰਾਜ ਦੀ ਫੈਨ ਨੇਗੇ, ਘਰੇ ਵਾਹੁਣ ਵਾਸਤੇ ਵੀ ਸਵਰਾਜ ਹੀ ਰੱਖਿਆ ਹੋਇਆ ਹੈਗਾ। ਤੇ ਅੱਜ ਆਪਾਂ ਤੁਹਾਨੂੰ ਸਵਰਾਜ 744 ਦਿਖਾਵਾਂਗੇ FE। ਦੱਸੋ ਬਾਬਾ ਜੀ, ਕਿੰਨੇ ਮਾਡਲ ਹੈ ਇਹ?
ਇਹ 2000 ਮਾਡਲ ਹੈ ਜੀ ਪੂਰਾ, ਪਰ tractor 7-8 ਮਾਡਲ ਵਰਗਾ ਪਿਆ।
ਠੀਕ ਹੈ, ਚੰਗਾ tractor ਪਿਆ ਨਾ ਕਹਿ ਲਈਏ ਆਪਾਂ।
ਹਾਂ, ਆ ਬੈਂਪਰ ਦੇਖੋ, ਥੇਲੀ ਨੌ ਮੋਟੀ ਪਲੇਟ ਹੈਗੀ, ਜਿਹੜਾ ਯੂਪੀ ਵਾਲਾ ਬੈਂਪਰ ਆ, ਉਹ ਸਪੈਸ਼ਲ ਬੰਦਿਆਂ ਨੇ ਮੰਗਾ ਕੇ ਲਾਇਆ ਤੇ ਕਾਊਂਟਰ ਤੋਂ ਉੱਤੇ ਬੈਂਪਰ ਹੈ।
ਕੁਆਂਟਲ ਤੋਂ ਉੱਤੇ ਇਕੱਲਾ ਬੈਂਪਰ ਹੈਗਾ।
ਉੱਤੇ ਹੈ ਜੀ, ਜੋਖ ਲੈਣ ਪੂਰਾ ਜੰਗੀ ਬੈਂਪਰ ਆ ਦੇਖੋ।
ਠੀਕ ਆ, ਵਧੀਆ, ਜਿਵੇਂ ਆਪਾਂ ਕਹਿ ਲਈਏ ਪਤਲੀ ਜਿਹੀ ਚਾਦਰ ਜਿਹੀ ਨਹੀਂ ਲੱਗੀ ਹੋਈ ਨਾ।
ਹਾਂ, ਤੇ ਦੋ ਥੇਲੀਆਂ ਮੋਟੀਆਂ ਜਿੰਨਾ ਉਹ ਹੈ ਪਲੇਟ, ਕੁਆਂਟਲ ਤੋਂ ਉੱਤੇ ਹੈ।
ਠੀਕ ਆ। ਤੇ ਮਿੱਤਰੋ ਦੇਖ ਸਕਦੇ ਹੋ ਕਿ ਪਲੇਟ ਹਥੇਲੀ ਦੀ ਇੰਨੀ ਮੋਟੀ ਹੈਗੀ,
ਆਹ ਜਾਲੀ ਮੈਂ ਲਵਾਈ ਆ, ਮੈਨੂੰ ਕਹਿੰਦੇ ਲਾਹ ਲਾ ਬੈਂਪਰ, ਮੈਂ ਕਿਹਾ ਲਾਉਂਦੇ ਨਹੀਂ ਹੁੰਦੇ, ਲਾਉਂਦੇ ਹੁੰਦੇ ਨੇ ਪਟਾਕੇ।
ਲਾਉਂਦੇ ਹੁੰਦੇ ਨੇਗੇ।
ਆਹ ਲਾਈ ਐ ਲਿਆ ਕੇ ਤੇ ਸਪੈਸ਼ਲ ਲਾਈ, ਅੱਜ ਹੀ ਲਵਾਈ ਐ।
ਠੀਕ ਆ ਜੀ, ਸਪੈਸ਼ਲ ਲਾਈ ਹੈਗੀ ਲਿਆ ਕੇ, ਮਤਲਬ ਇਹਦੇ ਨਾਲ ਸੋਹਣਾ ਲੱਗਦਾ ਨਾ।
ਐ ਸੋਹਣਾ ਲੱਗਦਾ ਜੀ।
ਠੀਕ ਆ ਜੀ। ਤਾਂ ਮਿੱਤਰੋ 2000 ਮਾਡਲ tractor ਹੈਗਾ ਬਈ, ਕੰਡੀਸ਼ਨ ਚੈੱਕ ਕਰ ਸਕਦੇ ਹੋਗੇ, ਚੰਗਾ tractor ਹੈਗਾ। ਤੇ ਇੰਜਨ ਗੇਅਰ ਦੱਸੋ ਬਾਪੂ ਜੀ।
ਇੰਜਣ ਦਾ ਬੰਦਿਆਂ ਨੇ ਕੱਤੇ ਦੀ ਕਣਕ ਬੀਜੀ ਆ, ਇੰਜਣ ਨਵਾਂ ਕਰਾ ਕੇ ਜਿਹਨਾਂ ਤੋਂ ਮੈਂ ਲਿਆਇਆ। ਆ ਕੇ ਵਾਹ ਕੇ 4 ਘੰਟੇ ਤਸੱਲੀ ਕਰ ਲੈ, ਕੋਈ ਕੱਦੂ ਦੀ ਰੁੱਤ ਹੈਗੀ।
ਠੀਕ ਹੈ, ਠੀਕ ਹੈ ਜੀ,
ਬੰਦਾ ਕੱਦੂ ਕਰੂਗਾ ਇਹਦਾ ਜਾ ਕੇ, ਮਿਸਤਰੀਆਂ ਦੇ ਕੰਮ ਕਰਾਊ। ਕੱਦੂ ਦੀ ਰੁੱਤ ਹੈ।
ਠੀਕ
ਕਿਸਾਨ ਵੀਰਾਂ ਨੂੰ ਇਹ ਬੇਨਤੀ ਹੈ ਵੀ ਚੰਗਾ tractor ਹੈ, ਮੇਰੇ ਘਰੋਂ ਆ ਕੇ 4 ਘੰਟੇ ਵਾਹ ਲਓ। ਯਾਰ ਵਾਹੁਣ ਦੀ ਵੀ ਗੱਲ, ਜੇ ਕੋਈ ਬੰਦਾ tractor ਲੈ ਜੂ, ਜੇ ਬੰਦੇ ਨਹੀਂ ਕੰਮ ਕਰੂ ਜਾ ਕੇ tractor ਖੜਾ ਜਾਣਾ, ਆਉਣ ਜਾਣ ਦਾ ਤੇਲ ਦਾ ਖਰਚਾ ਵੀ ਦੇ ਦੂੰ।
ਠੀਕ ਹੈ। ਲੈ ਮਿੱਤਰੋ ਆਉਣ ਜਾਣ ਦਾ ਤੇਲ ਦਾ ਖਰਚਾ ਵੀ ਆ, ਉਹ ਵੀ ਸਾਹਮਣੇ ਵਾਹਣ ਵੀ ਪਿਆ ਹੈਗਾ ਮਿੱਤਰੋ, ਦੇਖ ਸਕਦੇ ਹੋ।
ਬਸ ਹਾਂ ਦੇ ਦੂੰ। ਨਹੀਂ ਨਹੀਂ, ਬਾਹ ਲੈਣ, ਚੰਗਾ tractor ਆ ਦੇਖ, ਵਹਿਮੀ ਬੰਦੇ ਦੀ ਜਿੰਦੀ ਲੱਗੀ ਹੋਈ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਰੁਪਈਆ ਬੰਦਿਆਂ ਨੇ 50,000 ਲਾਇਆ ਇੰਜਣ ਤੇ, ਕਿਰਲੋਸਕਰ ਦੀ ਕਿੱਟ ਪਵਾਈ ਆ।
ਠੀਕ ਹੈ,
ਚੰਗਾ tractor ਆ ਮੇਰਾ, ਮੈਂ ਵਾਹਿਆ।
ਠੀਕ ਹੈ। ਮਤਲਬ ਕੱਲਾ ਹੁਣ ਤੇਲ ਪਵਾਓ ਤੇ tractor ਚਲਾਓ ਨਾ ਬਾਬੂ।
ਹਾਂ ਹਾਂ, ਸਰਵਿਸ ਕਰਾਉਣ ਦੀ ਵੀ ਲੋੜ ਨਹੀਂ, ਤੇਲ ਵੀ ਨਵਾਂ tractor 'ਚ ਬੰਦਿਆਂ ਨੇ ਪਾਇਆ।
ਤੇਲ ਵੀ ਨਵਾਂਗਾ ਆ। ਵਿੱਚੋਂ ਖੋਲ ਕੇ ਦਿਖਾ ਦਈਏ ਬਾਪੂ ਮਾੜਾ ਜਿਹਾ, ਚੱਕ ਕੇ ਦਿਖਾ ਦਈਏ ਮਾੜਾ ਜਿਹਾ, ਵਿੱਚੋਂ ਵੀ ਦਿਖਾ ਦਿੰਦੇ ਤੁਹਾਨੂੰ ਕੰਡੀਸ਼ਨ ਬਾਈ ਜੀ।
ਹਾਂ, ਮੁਗਲੈਲ ਹੈ ਜੀ। ਹਾਂ ਹਾਂ,
ਤੇ ਲੈ ਮਿੱਤਰੋ, ਚੈੱਕ ਕਰ ਸਕਦੇ ਹੋ tractor ਬਈ ਪੂਰਾ ਸੁੱਕਾ ਪਿਆਗਾ।
ਆ ਦੇਖੋ, ਸੁੱਕਾ tractor ਹੈ।
ਬਾਕੀ ਤੁਸੀਂ ਵਿੱਚੋਂ ਵੀ ਦੇਖ ਸਕਦੇ ਹੋ, ਕੋਈ ਜਰਾ ਜੁਰਾ ਨਹੀਂ ਹੈਗਾ ਨਾ ਬਾਪੂ ਜੀ?
ਹਾਂ, ਨਾ ਨਾ ਨਾ, ਪੂਰਾ ਚੰਗਾ tractor ਹੈ ਜੀ।
ਚੰਗਾ ਪਿਆ, ਸਮਾਈ ਚ ਚੱਲਿਆ ਹੋਇਆ ਕਰੀਏ ਨਾ। ਠੀਕ ਹੈ ਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ। ਤੇ ਟਾਇਰ ਰਹਿਣਗੇ ਬਾਪੂ ਜੀ ਇਹਨੂੰ?
ਟਾਇਰ ਮਗਰਲੇ tractor ਦੇ ਟਾਇਰ ਬਾਜਰਾ ਦੇ ਨੇ ਜੀ, ਗੁੱਡੀਅਰ ਦੇ 70 75 ਪੈਸੇ ਟਾਇਰ ਪਏ ਨੇਗੇ।
ਠੀਕ ਹੈ ਜੀ।
ਟਾਇਰਾਂ ਤੇ ਨਿਗਾਹ ਮਰਵਾ ਮਾਰ ਕੇ ਦੇਖ।
ਠੀਕ ਹੈ, ਲੈ ਮਿੱਤਰੋ ਦੇਖ ਸਕਦੇ ਹੋਗੇ, 70 75 ਪੈਸੇ ਟਾਇਰ ਪਏ ਨੇਗੇ।
ਹਾਂ ਹਾਂ,
ਤੇ ਬਾਕੀ ਤੁਸੀਂ ਲਿੰਕਾਂ ਲੁੰਕਾਂ ਵਗੈਰਾ ਦਾ ਵੀ ਵਧੀਆ ਸਾਫ ਪਿਆ ਨਾ,
ਆਹ ਲਿੰਕਾਂ ਦੀ ਕੋਈ ਭੰਨ ਤੋੜ ਨਹੀਂ, ਭੰਨੇ ਪਏ ਹੁੰਦੇ ਨੇ, ਦਿਖਾ ਲਿੰਕਾਂ 2000 ਮਾਡਲ ਦੀਆਂ।
ਸਾਫ ਪਈਆਂ ਨੇ ਨਾ ਜੀ।
ਪੂਰਾ ਸਾਫ 540 ਚੱਕਰਾਂ ਵਾਲਾ tractor ਹੈਗਾ, ਡਬਲ ਕਲੱਚ।
ਠੀਕ ਹੈ, ਡਬਲ ਕਲੱਚ ਜਾਂ 6 ਚਰੀ ਹੈ ਜੀ।
ਹਾਂ, ਡਬਲ ਕਲੱਚ, 6 ਝਿਰੀ, 540 ਚੱਕਰ ਆ। ਰੂਟਾਵੇਟਰ ਤੇ ਸਹੀ ਤਾਲਮੇਲ ਮਿਲਾਉਂਦਾ, ਜਿਵੇਂ ਮਰਜ਼ੀ ਰੂਟਾਵੇਟਰ ਪਾਓ।
ਠੀਕ ਹੈ ਜੀ।
ਹੁਣ ਕੱਦੂ ਕਰਨਾ ਮੂਹਰੇ, ਫੇਰ ਕਣਕ ਬੀਜਣੀ ਹੈ, ਕੱਤੇ 'ਚ ਜਿਵੇਂ ਮਰਜ਼ੀ ਕਣਕ ਬੀਜੇ ਕਿਸਾਨ।
ਠੀਕ ਹੈ ਜੀ।
tractor ਪੂਰਾ ਚੰਗਾ tractor ਹੈ।
ਠੀਕ ਹੈ, ਚੰਗਾ tractor ਹੈਗਾ।
ਹਾਂ, ਬਿਲਕੁਲ ਨਹੀਂ, ਕਿਸੇ ਪਾਸੇ ਚੂੰ ਵੀ ਨਹੀਂ ਕਰਦਾ।
ਕੋਈ ਬਾਜ ਵਗੈਰਾ ਬਾਪੂ ਜੀ? ਚੂੰ ਵੀ ਨਹੀਂ ਕਰਦਾ ਹੈਗਾ।
ਨਾ ਨਾ,
ਠੀਕ ਹੈ ਜੀ। ਲੈ ਮਿੱਤਰੋ ਦੇਖ ਸਕਦੇ ਹੋ tractor ਪੂਰਾ।
ਇੰਜਣ ਗੇਅਰ ਦਾ ਪੱਕਾ tractor ਹੈਗਾ।
ਠੀਕ ਹੈ ਜੀ। ਬਾਕੀ ਤੁਹਾਨੂੰ ਨਿਗਾਹ ਵੀ ਮਰਵਾ ਦੇਣਗੇ। ਕਿਰਲੋਸਕਰ ਦੇ ਇੰਜਨ ਵਾਲਾ ਨਾ ਬਾਪੂ ਜੀ?
ਕਿਰਲੋਸਕਰ ਦਾ ਇੰਜਣ ਹੈ ਜੀ, ਉਹਦੇ ਕਿਰਲੋਸਕਰ ਦੀ ਸਟੈਂਪ ਲੱਗੀ ਹੋਈ ਅੰਦਰ, ਉਹ ਦੇਖੋ।
ਠੀਕ ਹੈ ਜੀ। ਲਓ ਮਿੱਤਰੋ, ਆਪਾਂ ਵੀ ਹੁਣ ਚੈੱਕ ਕਰੀਏ ਕਿ ਕਿਰਲੋਸਕਰ ਦੇ ਇੰਜਨ ਚ ਹੈਗਾ, ਸਟੈਪ ਲੱਗੀ ਹੋਈ ਹੈ ਮਿੱਤਰੋ, ਦੇਖ ਸਕਦੇ।
ਹਾਂ ਹਾਂ, ਅੰਦਰ ਵੀ ਕਿਰਲੋਸਕਰ ਦੀ ਕਿੱਟ ਪਾਈ ਆ ਬੰਦੇ ਨੇ, ਜਿਹੜਾ ਹੁਣ ਕੰਮ ਕਰਾਇਆ ਇੰਜਣ ਦਾ, ਕਿਰਲੋਸਕਰ ਦੀ ਕਿੱਟ ਪਾਈ ਆ। ਮੂਹਰਲੇ ਟਾਇਰ ਵੀ tractor ਦੇ 70 75 ਪੈਸੇ MRF ਦੇ ਟਾਇਰ ਨੇ।
ਠੀਕ ਹੈ ਜੀ। ਠੀਕ ਹੈ ਜੀ। ਕੁੱਲ ਮਿਲਾ ਕੇ ਕਹ ਲਈਏ ਕੋਕਾ tractor ਹੈਗਾ ਨਾ।
ਕਿਸੇ ਪਾਸਿਓਂ ਹੱਥ ਧਰਾ ਨਹੀਂ ਜੀ, ਕਿਸੇ ਪਾਸਿਓਂ ਇੰਨਾ ਵੀ।
ਠੀਕ ਹੈ ਜੀ। ਛਾਤਰੀ ਛੁਤਰੀ ਵੀ ਤੁਸੀਂ ਦੇਖ ਸਕਦੇ ਹੋ ਬਈ ਚੰਗੀ ਪਈ ਹੈਗੀ। ਠੀਕ ਹੈ ਬਾਈ ਜੀ।
ਹਾਂ, ਚੰਗੀ ਛਾਤਰੀ ਹੈਗੀ, ਮਗਰਾਟਾਂ ਦੇ ਡੰਡੇ ਡੁੰਡੇ ਲੱਗੇ ਹੋਏ ਨੇ।
ਠੀਕ ਹੈ ਜੀ।
ਆਹ ਛੋਟਾ ਸਟੀਅਰਿੰਗ ਅੱਜ ਕੱਲ੍ਹ ਦੇ ਮੁੰਡੇ ਜਿਹੜੇ ਉਹ ਵਰਤਦੇ ਨੇ ਆਮ।
ਠੀਕ ਹੈ ਜੀ। ਇੱਕ ਗੱਲ ਹੋਰ ਆ ਨਾ ਬਾਪੂ ਜੀ, ਆਪਾਂ ਤੁਹਾਨੂੰ ਵੀ ਮਗਰਾਟਾਂ 'ਚ ਨਿਗਾਹ ਮਰਵਾਈਏ, ਉਹ ਦੇਖ ਸਕਦੇ ਹੋ ਬਈ ਵਿੱਚ ਲਾਈਟਾਂ ਵੀ ਲਵਾਈਆਂ ਹੋਈਆਂ ਨੇ ਨਾ ਬਾਪੂ ਜੀ?
ਹਾਂ, ਲਾਈਟਾਂ ਲੱਗੀਆਂ ਹੋਈਆਂ ਨੇ ਜੀ, ਕੰਮ ਵਾਲੇ ਬੰਦਾ।
ਠੀਕ ਹੈ ਜੀ। ਸੌਂਕੀਏ ਬੰਦੇ ਕੋਲੇ ਰੱਖਿਆ ਲੱਗਦਾ ਨਾ।
ਆਹ ਥੱਲੇ ਵੀ ਲਾਈਟਾਂ ਲੱਗੀਆਂ ਹੋਈਆਂ ਨੇ।
ਹਾਂ, ਉਹਦੇ ਵਿੱਚ ਦੇਖੋ ਮਿੱਤਰੋ ਲਾਈਟਾਂ ਲੱਗੀਆਂ ਹੋਈਆਂ ਨੇਗੀਆਂ, ਸੌਂਕੀਏ ਬੰਦੇ ਕੋਲੇ ਰਿਹਾ ਲੱਗਦਾਗਾ ਪੂਰਾ।
ਹਾਂ, ਆਹ ਥੱਲੇ ਵੀ ਲਾਈਟਾਂ ਨੇ। ਇੱਕ ਹੋਰ ਆ ਜੀ, ਡਬਲ ਡਿਸਟ੍ਰੀਬਿਊਟਰ ਤੀ, ਉਹਨਾਂ ਨੇ ਖੋਲ ਲਿਆ।
ਠੀਕ ਹੈ ਜੀ।
ਇਹ tractor ਕੰਪਿਊਟਰ ਕਰਾ ਤੇ ਚੱਲਦਾ ਸੀ, ਮੇਰੇ ਨਾਲ ਗੱਲ ਹੋ ਗਈ ਸੀਗੀ, ਮਗਰੋਂ ਖੋਲ ਲਿਆ, ਮੈਂ ਗੌਰ ਨਹੀਂ ਕਰੀ, ਮੈਂ ਉਹਨੂੰ ਲਾਂਭਾ ਵੀ ਦਿੱਤਾ ਸੀ ਮਗਰੋਂ, ਕਿਹੜਾ ਮੰਨਦਾ।
ਠੀਕ ਹੈ ਜੀ।
ਇਹ ਡਬਲ ਡਿਸਟ੍ਰੀਬਿਊਟਰ ਵਾਲਾ ਸਿਸਟਮ ਹੈ ਇਹ 'ਚ।
ਠੀਕ ਹੈ ਜੀ। ਸਿਸਟਮ ਲਾਇਆ ਹੋਇਆ ਸੀਗਾ।
ਹਾਂ, ਮੈਂ ਹਾਂ ਵੀ ਵੀਡੀਓ 'ਚ ਮੈਂ ਦੇਖਿਆ ਗਾ ਉਹ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ ਦੇਖ ਸਕਦੇ ਹੋਗੇ। ਜੇ ਡਿਮਾਂਡ ਦੀ ਗੱਲਬਾਤ ਕਰੀਏ, ਦੇਣ ਲੈਣ ਵਾਲਾ ਗੱਲ ਕਰੀ ਬਾਪੂ, ਹੁਣ ਤੁਹਾਨੂੰ ਪਤਾ ਹੈਗਾ ਸੀਜ਼ਨ ਚੱਲ ਰਿਹਾ ਹੈਗਾ।
ਹਾਂ, ਦੇਣ ਲੈਣ ਦਾ 2 ਲੱਖ ਉਹ ਤਾਂ 45 ਕਹਿੰਦੇ ਯਾਰ, ਆਪਾਂ 40 ਦੀ ਦੇ ਦਿਆਂਗੇ।
40 ਦੀ ਮਾਨਤਾਨ ਕਰਦੇ ਹੋ ਜੇ ਵੀਡੀਓ ਦੇਖ ਕੇ ਆ ਕੇ ਮਾਨਤਾਨ ਕਰ ਦੋਗੇ।
ਹਾਂ, ਹੋਰ ਵੀ ਮਾਣ ਤਾਣ ਕਰ ਦਿਆਂਗੇ ਆਏ ਕਿਸਾਨ ਦਾ। ਆਪ ਤੇਰੀ ਵੀਡੀਓ ਦੇਖ ਕੇ ਆਗਾ, ਹੋਰ ਵੀ ਮਾਣ ਤਾਣ ਕਰ ਦਿਆਂਗੇ, ਕੋਈ ਖਾਸ ਗੱਲ ਨਹੀਂ।
ਲੈ ਮਿੱਤਰੋ ਮਾਨਤਾਨ ਹੋ ਜਾਊਗਾ। ਬਾਪੂ ਕਹਿੰਦਾ 2,45,000 ਰੁਪਇਆ ਕਿਹਾ ਸੀਗਾ, ਉਹਦੇ ਵਿੱਚੋਂ 40,000 ਰੁਪਇਆ ਕਹਿ ਰਹੇ ਨੇ, ਹੋਰ ਵੀ ਮਾਨਤਾਨ ਹੋ ਜਾਊਗਾ ਬਾਈ ਜੀ।
ਹਾਂ,
ਬਾਕੀ ਰੇਟ ਦਾ ਪਤਾ ਕਰ ਲੈਣਾ ਨਾ ਬਾਪੂ ਜੀ, ਕਿਉਂਕਿ ਬਾਕੀ ਇੰਜਨ ਗੇਅਰ ਦੀ ਤਸੱਲੀ ਹੈ ਨਾ।
ਨਹੀਂ ਮਿਲਦਾ ਹੀ ਨਹੀਂ ਬਾਈ ਚੰਗਾ tractor. ਹੁਣ ਤੁਸੀਂ ਲਾ ਲਾ ਇੰਜਣ ਤੇ 50,000 ਲੱਗਾ, ਕਿਹੜਾ ਦੇ ਦੂਗਾ? ਟਾਇਰ ਟੂਰ ਕਿਸੇ ਦੇਖ, ਕਹੇ ਜਿਹੇ ਚੰਗੇ ਟਾਇਰ ਨੇ tractor ਦੇ।
ਠੀਕ ਹੈ ਜੀ। ਮਤਲਬ ਟਾਇਰਾਂ ਕੰਨੀ ਝਾਕਣ ਦੀ ਵੀ ਲੋੜ ਹੈ ਤੇ ਇੰਜਨ ਕੰਨੀ ਝਾਕਣ ਦੀ ਲੋੜ ਹੈ ਨਾ।
ਹਾਂ ਹਾਂ, ਕਿਸੇ ਪਾਸਿਓਂ ਹੱਥ ਧਰਾ ਨਹੀਂ ਜੀ, ਕਿਸੇ ਪਾਸਿਓਂ ਕਿਸੇ ਪੰਜੀ ਨਹੀਂ ਭਾਲਦਾ ਇਹ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਤੇ ਆਉਣਾ ਕਿੱਥੇ ਬਾਪੂ ਜੀ?
ਬਰਨਾਲੇ ਖਾਸ।
ਠੀਕ ਹੈ ਜੀ।
ਬੱਸ ਸਟੈਂਡ ਦੇ ਲਵੇ ਨਿਆਈ ਚ ਸਾਡੀ ਜ਼ਮੀਨ ਆ, ਤਰਕਸ਼ੀਲ ਚੌਂਕ ਦੇ ਨਾਲ ਹੀ, ਜਿੱਥੇ ਬੱਸ ਖੜਦੀ ਆ, ਬੱਸ ਤਰਕਸ਼ੀਲ ਚੌਂਕ ਤੋਂ ਹੋ ਕੇ ਬੱਸ ਸਟੈਂਡ 'ਚ ਜਾਂਦੀ ਹੈ। ਆਹ ਲੱਕੜਦਾਰ ਆ ਬਾਜਵਾ ਫਰਨੀਚਰ ਹਾਊਸ।
ਠੀਕ ਹੈ। ਠੀਕ ਹੈ ਜੀ।
ਸਾਡੀ ਆਰ ਆ ਕਾਲ ਕਰ ਲੈਣ ਜੀ, ਕੋਈ ਗੱਲ ਨਹੀਂ, ਕੋਈ ਖਾਸ ਗੱਲ।
ਬਾਕੀ ਕਾਲ ਕਰ ਲੈਣਾ ਨਾ, ਫੋਨ ਨੰਬਰ ਹੈਗਾ। ਠੀਕ ਹੈ ਜੀ। ਠੀਕ ਹੈ ਬਾਪੂ ਜੀ, ਧੰਨਵਾਦ ਜੀ।
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਚਲੋ ਮਿੱਤਰੋ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਜੇ ਕਿਸੇ ਵੀਰ ਨੇ tractor ਖਰੀਦਣਾ ਤਾਂ ਸਕਰੀਨ ਤੇ ਨੰਬਰ ਆ, ਕਰ ਲਓ ਸੰਪਰਕ। ਧੰਨਵਾਦ।